ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale T V ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤਾਂ ਅਕਸਰ ਇਹ ਸਵਾਲ ਇਹ ਉੱਠਦੇ ਨੇ ਕਿ ਆਖਿਰ ਜੁੜਵਾ ਬੱਚੇ ਕਿਵੇਂ ਹੁੰਦੇ ਨੇ? ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ, ਜੁੜਵਾ ਬੱਚੇ ਦਾ ਇਹ ਟੌਪਿਕ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਇਸ ਦੇ ਵਿੱਚ ਕੁਝ ਇਨਫੋਰਮੇਸ਼ਨਸ ਤੁਹਾਨੂੰ ਅ, ਦਵਾਂਗੇ ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਕ, ਤੇ ਇਸ ਦੇ ਬਾਰੇ ਅ, ਵਿਗਿਆਨ ਕੀ ਕਹਿੰਦੀ ਹੈ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਸਵਾਲ ਬੇਹੱਦ ਹੀ ਅਹਿਮ ਹੈਗਾ ਕਿ ਜੁੜਵਾ ਬੱਚੇ ਆਖਿਰ ਕਿਵੇਂ ਹੁੰਦੇ ਨੇ, ਉਹ ਕਿਹੜੀਆਂ ਔਰਤਾਂ ਨੇ ਅ, ਜਿਨ੍ਹਾਂ ਦੀ ਸਭ ਤੋਂ ਵੱਧ ਜੁੜਵਾ ਬੱਚੇ ਹੋਣ ਦੀ ਸੰਭਾਵਨਾ ਹੁੰਦੀ ਹੈ। ਤਾਂ ਪੂਰੀ ਵੀਡੀਓ ਤੱਕ ਤੁਸੀਂ ਜ਼ਰੂਰ ਬਣੇ ਰਹੋ। ਦੱਸ ਦਈਏ ਕਿ ਜੁੜਵਾ ਬੱਚੇ ਦੇ ਪਿੱਛੇ ਵਿਗਿਆਨ ਅ, ਬਹੁਤ ਕੁਝ ਕਹਿੰਦੀ ਹੈ। ਦਰਅਸਲ ਇੱਕ ਤੋਂ ਵੱਧ ਬੱਚਿਆਂ ਨੂੰ ਜਨਮ ਦੇਣ ਦੇ ਅ, ਵਰਤਾਰੇ ਨੂੰ ਡਾਕਟਰੀ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਮਲਟੀਪਲ ਪ੍ਰੈਗਨੈਂਸੀ ਕਿਹਾ ਜਾਂਦਾ ਹੈਗਾ, ਗਰਭ ਅਵਸਥਾ। ਇਸ ਦਾ ਮਤਲਬ ਹੈ ਕਿ ਇੱਕ ਔਰਤ ਦੇ ਗਰਭ ਦੇ ਵਿੱਚ ਦੋ ਜਾਂ ਦ- ਵੱਧ ਬੱਚੇ ਹੁੰਦੇ ਨੇ, ਫਿਰ ਇੱਕੋ ਅੰਡੇ ਜਾਂ ਫਿਰ ਵੱਖਰੇ ਅੰਡੇ ਤੋਂ ਹੋ ਸਕਦੇ ਨੇ। ਤਾਂ ਆਕਸਫੋਰਡ ਦੀ ਨਿੱਜੀ ਅ, ਨਵੀਂ ਖੋਜ ਦੇ ਵਿੱਚ ਕਿਹਾ ਗਿਆ ਹੈਗਾ ਕਿ ਹਰ ਸਾਲ ਦੁਨੀਆ ਦੇ ਵਿੱਚ ਇੱਕ ਪੁਆਇੰਟ ਛੇ ਮਿਲੀਅਨ ਜੁੜਵਾ ਬੱਚੇ ਪੈਦਾ ਹੁੰਦੇ ਨੇ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ ਢਾਈ ਸੌ ਅ, ਗਰਭਵਤੀ ਔਰਤਾਂ ਦੇ ਵਿੱਚੋਂ ਇੱਕ ਦੇ ਜੁੜਵਾ ਹੋਣ ਦੀ ਸੰਭਾਵਨਾ ਹੈ। ਅਜਿਹੀ ਸਥਿਤੀ ਦੇ ਵਿੱਚ ਦੱਸ ਦਈਏ ਕਿ ਉਹ ਬਹੁਤ ਸਾਰੀਆਂ ਗੱਲਾਂ ਨੇ, ਕੁਝ ਪਰਿਵਾਰ ਦੇ ਨਾਲ ਸੰਬੰਧਿਤ ਹੈ। ਕਿਹਾ ਜਾਂਦਾ ਹੈ ਕਿ ਜੇਕਰ ਪਰਿਵਾਰ ਦੇ ਵਿੱਚ ਪਹਿਲਾਂ ਵੀ ਅ, ਜੁੜਵਾ ਬੱਚੇ ਹੋਏ ਹੋਣ ਤਾਂ ਉਸ ਘਰ ਦੇ ਵਿੱਚ ਦੁਬਾਰਾ ਜੁੜਵੇ ਬੱਚੇ ਹੋ ਸਕਦੇ ਨੇ। ਦੱਸ ਦਈਏ ਕਿ ਜਦੋਂ ਇੱਕੋ ਅੰਡੇ ਤੋਂ ਜੁੜਵਾ ਜਾਂ ਵੱਧ ਬੱਚੇ ਪੈਦਾ ਹੁੰਦੇ ਨੇ ਤਾਂ ਉਹਨਾਂ ਨੂੰ ਇੱਕੋ ਜਿਹੇ ਕਿਹਾ ਜਾਂਦਾ ਹੈ। ਅਜਿਹਾ ਉਦੋਂ ਹੁੰਦਾ ਹੈ ਜਦੋਂ ਇੱਕ ਅੰਡੇ ਨੂੰ ਇੱਕ ਸ਼ੁਕਰਾਣੂ ਦੁਆਰਾ ਉਪਜਾਊ ਬਣਾਇਆ ਜਾਂਦਾ ਹੈ। ਇਸ ਤੋਂ ਬਾਅਦ ਉਪਜਾਊ ਅੰਡੇ ਦੋ ਜਾਂ ਦੋ ਤੋਂ ਵੱਧ ਹਿੱਸਿਆਂ ਦੇ ਵਿੱਚ ਵੰਡ ਜਾਂਦਾ ਹੈ, ਜੋ ਕਿ ਬਹੁਤ ਘੱਟ ਹੁੰਦਾ ਹੈ। ਇਹਨਾਂ ਬੱਚਿਆਂ ਦੇ ਚਿਹਰੇ ਅਤੇ ਸੁਭਾਅ ਵੀ ਮੇਲ ਖਾਂਦੇ ਨੇ। ਇਸ ਦੇ ਨਾਲ ਹੀ ਵੱਖ-ਵੱਖ ਅੰਡੇ ਤੋਂ ਪੈਦਾ ਹੋਏ ਬੱਚਿਆਂ ਨੂੰ ਅਹ, ਜਿਹੜਾ ਕਿ ਫੈਟਰਲ ਕਿਹਾ ਜਾਂਦਾ। ਅਜਿਹਾ ਦੋ ਜਾਂ ਦੋ ਤੋਂ ਵੱਧ ਅੰਡੇ ਅ, ਵੱਖ-ਵੱਖ ਸ਼ੁਕਰਾਣੂਆਂ ਦੁਆਰਾ ਅ, ਜਿਹੜੇ ਕਿ ਉਪਜਾਊ ਹੋਣ ਕਾਰਨ ਹੁੰਦਾ ਹੈ। ਸਧਾਰਨ ਭਾਸ਼ਾ ਦੇ ਵਿੱਚ ਕਹੀਏ ਤਾਂ ਜਦੋਂ ਦੋ ਅ, ਵੱਖੋ ਵੱਖਰੇ ਅੰਡੇ ਗਰਭ ਦੇ ਵਿੱਚ ਉਪਜਾਊ ਹੁੰਦੇ ਨੇ ਜਾਂ ਜਦੋਂ ਇੱਕ ਉਪਜਾਊ ਅੰਡੇ ਦੋ ਅ, ਜਿਹੜੇ ਕਿ ਭਰੂਣਾਂ ਦੇ ਵਿੱਚ ਵੰਡਦਾ ਹੈ ਤਾਂ ਜੁੜਵਾ ਬੱਚੇ ਪੈਦਾ ਹੁੰਦੇ ਨੇ। ਤੇ ਉਹਤੇ ਤੁਹਾਨੂੰ ਦੱਸ ਦਈਏ ਕਿ ਉਹ ਕਿਹੜੀਆਂ ਅ, ਕੀ ਕੁ ਸੰਭਾਵਨਾ ਹੈ ਘਰ ਦੇ ਵਿੱਚ। ਅਕਸਰ ਅਸੀਂ ਗੱਲ ਅਸੀਂ ਦੇਖਿਆ ਵੀ ਹੋਵੇਗਾ, ਕਈ ਲੋਕ ਅ, ਜਿਹੜੇ ਕਿ ਇੱਕੋ ਦਮ ਸੇਮ ਸੇਮ ਲੱਗਦੇ ਨੇ ਘਰ ਦੇ ਵਿੱਚ। ਮੈਂ ਆਪਣਾ ਤਜਰਬਾ ਸਾਂਝਾ ਕਰਾਂ ਤਾਂ ਜਦੋਂ ਮੈਂ ਸਕੂਲ ਦੇ ਵਿੱਚ ਸੀਗੀ ਤਾਂ ਉਸ ਵੇਲੇ ਵੀ ਮੇਰੇ ਨਾਲ ਦੇ ਕਲਾਸ ਦੇ ਵਿੱਚ ਦੋ ਬੱਚੇ ਦੋਨੋਂ ਅ, ਜਿਹੜੇ ਕਿ ਹਮਸ਼ਕਲ ਸੀਗੇ, ਜੁੜਵਾ ਬੱਚੇ ਸੀਗੇ, ਹਾਲਾਂਕਿ ਇੱਕ ਮਿੰਟ ਦਾ ਉਹਨਾਂ ਦੇ ਵਿੱਚ ਫਰਕ ਸੀਗਾ। ਤਾਂ ਦੱਸ ਦਈਏ ਕਿ ਜੇਕਰ ਕਿਸੇ ਪਰਿਵਾਰ ਦੇ ਵਿੱਚ ਪਹਿਲਾਂ ਤੋਂ ਹੀ ਅ, ਜਿਹੜੇ ਕਿ ਜੁੜਵਾ ਬੱਚੇ ਹੋਏ ਹੋਣ ਤਾਂ ਉਹਨਾਂ ਉਸ ਪਰਿਵਾਰ ਦੇ ਵਿੱਚ ਅ, ਜੁੜਵਾ ਬੱਚੇ ਹੋਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਉੱਥੇ ਹੀ ਮੀਡੀਆ ਰਿਪੋਰਟਾਂ ਦੇ ਮੁਤਾਬਕ ਤੀਹ ਜਾਂ ਇਸ ਤੋਂ ਵੱਧ B M I ਵਾਲੀਆਂ ਔਰਤਾਂ ਦੇ ਵਿੱਚ ਜੁੜਵਾ ਬੱਚੇ ਹੋਣ ਦੀ ਸੰਭਾਵਨਾ ਵੱਧ ਹੁੰਦੀ ਹੈ। ਜੇਕਰ ਕੋਈ ਔਰਤ ਪ੍ਰਜਨਨ ਦੇ ਇਲਾਜ ਦੇ ਰਾਹੀਂ ਗਰਭ ਧਾਰਨ ਕਰਦੀ ਹੈ ਅਤੇ ਉਸ ਦੀ ਉਮਰ ਪੈਂਤੀ ਸਾਲ ਜਾਂ ਇਸ ਤੋਂ ਵੱਧ ਹੈ, ਤਾਂ ਜੁੜਵਾ ਬੱਚਿਆਂ ਦੀ ਸੰਭਾਵਨਾ ਹੋਰ ਵੀ ਵੱਧ ਹੁੰਦੀ ਹੈ। ਤਾਂ ਦੱਸ ਦਈਏ ਕਿ E V I F ਤੁਸੀਂ ਨਾਮ ਜ਼ਰੂਰ ਸੁਣਿਆ ਹੋਵੇਗਾ। ਜਿਨ੍ਹਾਂ ਔਰਤਾਂ ਨੇ I V F ਦੀ ਮਦਦ ਲਈ ਹੈ, ਤਾਂ ਉਹਨਾਂ ਨੂੰ ਕੁਝ ਲੱਛਣ ਅ, ਜ਼ਰੂਰ ਮਹਿਸੂਸ ਹੁੰਦੇ ਨੇ ਮਹਿਸੂਸ ਹੁੰਦੇ ਨੇ, ਜਿਵੇਂ ਕਿ ਬਹੁਤ ਜ਼ਿਆਦਾ ਸਵੇਰੇ ਬਿਮਾਰ ਹੋ ਜਾਣਾ, ਆਮ ਦੇ ਨਾਲੋਂ ਜ਼ਿਆਦਾ ਭਾਰ ਵਧਣਾ, ਖੂਨ ਵਗਣ ਅਤੇ ਦਾਗ ਪੈਣ ਦੀ ਸਮੱਸਿਆਵਾਂ, ਬਹੁਤ ਭੁੱਖ ਲੱਗਣਾ, ਅ, ਗਰਭਸਥ ਸ਼ਿਸ਼ੂ ਦੀ ਬਹੁਤ ਜ਼ਿਆਦਾ ਅ, ਗੁੰਮੜਨਾ, ਥਕਾਵਟ ਕਾਰਨ ਵਾਰ-ਵਾਰ ਪਿਸ਼ਾਬ ਆਉਣਾ। ਹਾਲਾਂਕਿ ਇਹ ਜਦੋਂ ਕੋਈ ਵੀ ਨਾਰਮਲ ਲੇਡੀ ਜਿਹੜੇ ਅ, ਦੱਸਦੇ ਕਿ ਪ੍ਰੈਗਨੈਂਟ ਹੁੰਦੀ ਹੈ, ਤਾਂ ਉਸ ਵੇਲੇ ਵੀ ਆਹੀ ਲੱਛਣ ਹੁੰਦੇ ਨੇ, ਪਰ ਜ਼ਿਆਦਾ ਲੱਛਣ ਅ, ਜਿਹੜੇ ਕਿ I V F ਦੀ ਮਦਦ ਲੈਂਦੇ ਨੇ, ਉਹਨਾਂ ਦੇ ਵਿੱਚੋਂ ਪਾਏ ਜਾਂਦੇ ਨੇ। ਆ ਰਿਪੋਰਟ ਤੁਹਾਨੂੰ ਅਸੀਂ ਮੀਡੀਆ ਰਿਪੋਰਟਰ ਦੇ ਹਵਾਲੇ ਤੋਂ ਦੇ ਦੇ ਰਹੇ ਹਾਂ। ਸਾਡੇ ਵੱਲੋਂ ਇਸ ਦੇ ਉੱਤੇ ਕੋਈ ਵੀ ਪੁਸ਼ਟੀ ਨਹੀਂ ਹੈ। ਅ, ਕੁਝ ਇਨਫੋਰਮੇਸ਼ਨ ਸੀਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਅਜਿਹਾ ਕੁਝ ਲੱਗਦਾ ਹੈਗਾ, ਤਾਂ ਇਹ ਸਾਰਾ ਕੁਝ ਦੱਸਦੇ ਕਿ ਸੁਝਾਅ ਤੁਹਾਨੂੰ ਜ਼ਰੂਰ ਦੱਸੇ ਨੇ, ਪਰ ਤੁਹਾਨੂੰ ਆਪਣੇ ਸੰਬੰਧਿਤ ਡਾਕਟਰ ਮਾਹਰ ਦੀ ਸਲਾਹ ਇੱਕ ਵਾਰ ਜ਼ਰੂਰ ਲੈਣੀ ਚਾਹੀਦੀ ਹੈ।